ਮਿਸਲ ਸਤਲੁਜ ਇੱਕ ਉਹ ਮੂਵਮੈਂਟ ਆ ਜਾਂ ਇੱਕ ਉਹ ਲਹਿਰ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਨਿੱਜੀ ਕਾਰਪੋਰੇਟ ਘਰਾਣਿਆਂ ਤੋਂ ਵਰਗੀ ਸਿਆਸਤ ਤੋਂ ਆਜ਼ਾਦ ਕਰਾਊਗੀ, ਇਹਨੂੰ ਦੁਬਾਰਾ ਸੁਰਜੀਤ ਕਰੂਗੀ ਤੇ ਦੁਬਾਰਾ ਇਹਨੂੰ ਪੰਥ ਦੀ ਝੋਲੀ 'ਚ ਪਾਊਗੀ। 1862 ਤੋਂ ਲੈ ਕੇ ਪੰਜਾਬ ਦੇ ਵਿੱਚ ਜਿੰਨੀ ਵੀ ਨੀਤੀਆਂ ਆਈਆਂ, ਉਹ ਬਸਤੀਵਾਦੀ ਨੀਤੀਆਂ ਆਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਆ, ਉਹ ਅੱਜ ਅਸੀਂ ਕੇਂਦਰ ਦੇ ਤੇ ਸਟੇਟ ਦੇ ਰਹਿਮੋ ਕਰਮ ਤੇ ਹੋ ਜਾਂਦੇ ਹਾਂ। ਕਦੀ ਉਹ ਚੋਣਾਂ ਕਰਾਉਂਦੇ ਆ ਟਾਈਮਲੀ, ਨਹੀਂ ਕਰਾਉਂਦੇ। ਤੇ ਵੈਸੇ ਵੀ ਜਿਹੜਾ ਉਹ ਐਕਟ ਬਣਿਆ ਹੋਇਆ, ਉਹ ਇੱਕ ਮੈਨੇਜਮੈਂਟ ਐਕਟ ਬਣਾਤਾ ਅੰਗਰੇਜ਼ਾਂ ਨੇ, ਠੀਕ ਆ। ਉਹਦੇ ਵਿੱਚ ਸਾਨੂੰ ਪੂਰਨ ਖੁਦਮੁਖਤਿਆਰੀ ਚਾਹੀਦੀ ਆ। ਧਰਮ ਦੇ ਵਿੱਚ ਬਹੁਤ ਜ਼ਿਆਦਾ ਇੰਟਰਫੇਰੈਂਸ ਹੁੰਦੀ ਆ ਸਰਕਾਰ ਵੱਲੋਂ। ਹਾਲਾਂਕਿ ਭਾਰਤ ਇਹ ਕਹਿੰਦਾ ਵੀ ਅਸੀਂ ਸੈਕੂਲਰ ਦੇਸ਼ ਆ, ਬਟ ਸਿੱਖ ਧਰਮ ਦੇ ਵਿੱਚ ਬਹੁਤ ਇੰਟਰਫੇਰੈਂਸ ਹੁੰਦੀ ਆ ਵੱਖ-ਵੱਖ ਰੂਪ 'ਚ, ਜਿਵੇਂ ਗੁਰਦੁਆਰਾ ਐਕਟ 'ਚ ਹੀ ਇੰਟਰਫੇਰੈਂਸ ਆ ਕਿ ਇਲੈਕਸ਼ਨਸ ਕਦੋਂ ਕਰਾਉਣੇ, ਨਹੀਂ ਕਰਾਉਣੇ। ਹਜ਼ੂਰ ਸਾਹਿਬ ਦੀ ਟਰਸਟ ਬਾਡੀ ਨੂੰ ਤੋੜਿਆ ਗਿਆ, ਉਹਨੂੰ ਡਿਫਾਈਨ ਫਿਰ ਦੁਬਾਰਾ ਰਿਵਰਟ ਕੀਤਾ ਗਿਆ। ਸਾਡੇ ਤਮਾਕੂ ਬਿਲਕੁਲ ਬੰਦ ਹੋਣਾ ਚਾਹੀਦਾ ਹੈ। ਮਿਸਲ ਸਤਲੁਜ ਦੀ ਮੰਗ ਆ ਕਿ ਪੰਜਾਬ ਦੀ ਧਰਤੀ ਤੇ ਤਮਾਕੂ ਬੰਦ ਹੋਣਾ ਚਾਹੀਦਾ ਹੈ। ਤਕਰੀਬਨ 1947 ਤੋਂ, ਜਦੋਂ ਤੋਂ ਟਰਾਂਸਫਰ ਆਫ ਪਾਵਰ ਹੋਈ ਆ ਜਾਂ ਤਾਕਤ ਦਾ ਜਿਹੜਾ ਤਬਾਦਲਾ ਹੋਇਆ, ਉਦੋਂ ਤੋਂ ਸਿੱਖਾਂ ਨੇ ਤੇ ਖਾਸ ਕਰਕੇ ਤੇ ਪੰਜਾਬ ਨੇ ਇਨ ਜਨਰਲ ਵਿਤਕਰਾ ਵੇਖਿਆ, ਓਪਰੈਸ਼ਨ ਵੇਖਿਆ, ਧੱਕਾ ਵੇਖਿਆ ਕੇਂਦਰ ਵੱਲੋਂ। ਤੇ ਇਸ ਧੱਕੇ ਦੇ ਵਿਰੁੱਧ ਸਿਰਫ ਇੱਕ ਹੀ ਵਾਹਦ ਇੱਕ ਖੇਤਰੀ ਪਾਰਟੀ ਖੜੀ ਹੁੰਦੀ ਰਹੀ ਸੀਗੀ, ਉਹ ਸੀਗੀ ਸ਼੍ਰੋਮਣੀ ਅਕਾਲੀ ਦਲ। 1920 ਤੋਂ ਲੈ ਕੇ 1974 ਤੱਕ ਇਹਨੇ ਆਪਦੀ ਸਮਰੱਥਾ ਤੋਂ ਵੱਧ ਕੇ ਇਸ ਧੱਕੇ ਦੇ ਅਗੇਂਸਟ ਖੜੀ ਹੋਈ, ਪੰਜਾਬ ਦੇ ਹੱਕਾਂ ਲਈ ਤੇ ਖਾਸ ਕਰਕੇ ਪੰਥ ਦੀ ਤੇ ਸਿੱਖਾਂ ਦੇ ਹੱਕਾਂ ਵਾਸਤੇ ਖੜੀ ਹੁੰਦੀ ਰਹੀ। 1974 ਤੋਂ ਬਾਅਦ ਲਗਾਤਾਰ ਇਹ ਜਿਹੜੀ ਪਾਰਟੀ ਸੀ ਉਹ ਨਿਘਾਰ ਵੱਲ ਆਉਂਦੀ ਰਹੀ ਤੇ ਅਕਾਲੀ ਲਹਿਰ ਜਿਹੜੀ ਖੜੀ ਹੋਈ ਸੀਗੀ, ਉਹ ਆਲਮੋਸਟ ਅੱਜ ਕਿਤੇ ਨਾ ਕਿਤੇ ਨਜ਼ਰ ਨਹੀਂ ਆਉਂਦੀ ਸਾਨੂੰ। ਇਹ ਪਾਰਟੀ ਜਿਹੜੀ ਕਿ ਇੱਕ ਪੰਥ ਦੀ ਪਾਰਟੀ ਸੀ ਜਾਂ ਪੰਥ ਦੀ ਸਿਆਸਤ ਸੀ, ਉਹ ਅੱਜ ਇੱਕ ਨਿੱਜੀ ਕਾਰਪੋਰੇਟ ਘਰਾਣੇ ਦੀ ਇੱਕ ਆਪਦੀ ਮਲਕੀਅਤ ਬਣ ਕੇ ਰਹਿ ਗਈ ਆ ਤੇ ਅਕਾਲੀ ਮੂਵਮੈਂਟ ਜਿਹੜੀ ਆ, ਅਕਾਲੀ ਲਹਿਰ ਆ, ਉਹ ਕਿਤੇ ਸਾਨੂੰ ਨਜ਼ਰ ਨਹੀਂ ਆ ਰਹੀ। ਮਿਸਲ ਸਤਲੁਜ ਨੇ ਇਹ ਤਹੱਈਆ ਕੀਤਾ ਕਿ ਇਹ ਜਿਹੜੀ ਪਾਰਟੀ ਆ, ਜਿਹਦੀ ਲੋਕਾਂ ਨੂੰ ਬਹੁਤ ਆਸ ਆ ਕਿ 1920 ਤੋਂ 1974 ਵਰਗਾ ਅਕਾਲੀ ਦਲ ਦੁਬਾਰਾ ਆਵੇ, ਤਾਂ ਮਿਸਲ ਸਤਲੁਜ ਇੱਕ ਉਹ ਮੂਵਮੈਂਟ ਆ ਜਾਂ ਇੱਕ ਉਹ ਲਹਿਰ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਨਿੱਜੀ ਕਾਰਪੋਰੇਟ ਘਰਾਣਿਆਂ ਤੋਂ ਵਰਗੀ ਸਿਆਸਤ ਤੋਂ ਆਜ਼ਾਦ ਕਰਾਊਗੀ, ਇਹਨੂੰ ਦੁਬਾਰਾ ਸੁਰਜੀਤ ਕਰੂਗੀ ਤੇ ਦੁਬਾਰਾ ਇਹਨੂੰ ਪੰਥ ਦੀ ਝੋਲੀ 'ਚ ਪਾਊਗੀ। ਹੁਣ ਇਹਦੀ ਲੋੜ ਕੀ ਆ? ਸਭ ਤੋਂ ਗੱਲ ਪਹਿਲੀ ਸਮਝਣ ਦੀ ਸਾਨੂੰ ਲੋੜ ਆ ਕਿ ਇਹਦੀ ਲੋੜ ਕੀ ਆ ਤੇ ਕਿਉਂ ਆਪਾਂ ਇਹ ਕਰ ਰਹੇ ਆ ਤੇ ਕਿਉਂ ਇਹ ਕੀ ਕੀ ਮੰਤਵ ਸੀਗੇ। ਪਹਿਲੀ ਗੱਲ ਤਾਂ ਇਹ ਹੈ ਕਿ ਵੀ ਜਿਹੜਾ ਅਕਾਲੀ ਦਲ ਆ, ਉਹਦੇ 1974 ਦੇ ਜਿਹੜੇ ਮੋਟਿਵ ਸੀਗੇ, ਜਿਹੜੇ ਉਹਨਾਂ ਨੇ ਆਪਦੇ ਇਜਲਾਸ 'ਚ ਪਾਸ ਕੀਤੇ ਸੀ, ਉਹ ਪੰਜ ਪਿਲਰਸ ਤੇ ਖੜ੍ਹੇ ਸੀ ਜਾਂ ਪੰਜ ਥੰਮਾਂ ਤੇ ਖੜ੍ਹੇ ਸੀਗੇ। ਪਹਿਲਾ ਸੀਗਾ ਕਿ ਗੁਰਮਤਿ ਦਾ ਪ੍ਰਚਾਰ ਕਰਨਾ, ਗੁਰਦੁਆਰੇ ਜਿਹੜੇ ਪ੍ਰਬੰਧ ਆ ਉਹਦਾ ਸੁਧਾਰ ਕਰਨਾ ਤੇ ਸਿੱਖੀ ਨੂੰ ਪ੍ਰਫੁੱਲਤ ਕਰਨਾ। ਦੂਜਾ ਇਹ ਹੈ ਕਿ ਵੀ ਸਿੱਖਾਂ ਦੀ ਜਿਹੜੀ ਵੱਖਰੀ ਹੋਂਦ ਆ, ਜਿਹੜੀ ਵੱਖਰੀ ਪਛਾਣ ਆ ਜਾਂ ਵੱਖਰੀ ਕੌਮੀਅਤ ਆ, ਉਹਨੂੰ ਕਾਇਮ ਰੱਖਣਾ, ਉਹਦੀ ਭਾਵਨਾ ਦਾ ਸਿੱਖਾਂ 'ਚ ਵੀ ਕਾਇਮ ਰੱਖਣਾ ਤੇ ਅੱਗੇ ਸੰਸਾਰ ਭਰ 'ਚ ਵੀ ਕਾਇਮ ਰੱਖਣਾ ਤੇ ਐਸਾ ਦੇਸ਼ ਕਾਲ ਘੜਨਾ, ਇਸ ਖਿੱਤੇ 'ਚ ਦੇਣਾ ਜਿਹਦੇ ਵਿੱਚ ਉਹ ਆਪਦੀ ਐਸਪੀਰੇਸ਼ਨਸ ਨੂੰ ਇੱਕ ਐਕਸਪ੍ਰੈਸ਼ਨ ਦੇ ਸਕਣ, ਜੋ ਉਹਨਾਂ ਦੀਆਂ ਕੌਮੀ ਐਸਪੀਰੇਸ਼ਨਸ ਹੈਗੀਆਂ। ਤੀਸਰਾ ਇਹ ਹੈ ਕਿ ਵੀ ਕਿਸੇ ਵੀ ਚੀਜ਼ ਵਾਸਤੇ ਅੱਜ ਦੀ ਕੀ ਹਮੇਸ਼ਾ ਸਮੇਂ ਤੋਂ ਹੀ ਇਕੋਨਮੀ, ਅਰਥਚਾਰਾ ਇੰਪੋਰਟੈਂਟ ਰਿਹਾ, ਤਾਂ ਅਰਥਚਾਰੇ ਨੂੰ ਸਟਰੋਂਗ ਕਰਨਾ, ਮਜ਼ਬੂਤ ਕਰਨਾ ਤੇ ਉਸ ਅਰਥਚਾਰੇ ਨੂੰ ਮਜ਼ਬੂਤ ਕਰਦੇ ਹੋਏ ਜਿਹੜਾ ਪਾੜਾ ਹੈ ਅਮੀਰ ਤੇ ਗਰੀਬ ਦਾ ਜਾਂ ਕਲਾਸਿਸ ਦੇ ਵਿੱਚ, ਉਹਨੂੰ ਘਟਾਉਣਾ, ਇੱਕ ਨਿਆਂਪੂਰਵਕ ਉਹਦੀ ਫੈਲਾਅ ਕਰਨੀ ਆ, ਉਹਨੂੰ ਸਪਰੈਡ ਕਰਨਾ, ਜਿਹਨੂੰ ਆਪਾਂ ਡਿਸਟ੍ਰੀਬਿਊਸ਼ਨ ਆਫ ਵੈਲਥ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ, ਉਹਦੀ ਬੈਟਰ ਡਿਸਟ੍ਰੀਬਿਊਸ਼ਨ ਆਫ ਵੈਲਥ ਕਰਨੀ। ਚੌਥਾ ਉਹਦਾ ਜਿਹੜਾ ਥੰਮ ਸੀ ਉਹ ਸੀਗਾ ਸਿੱਖਿਆ ਤੇ, ਕਿ ਸਿੱਖਿਆ ਉਸ ਆਧਾਰ ਦੀ ਜਾਂ ਉਸ ਰੂਪ ਦੀ ਖੜ੍ਹੀ ਕਰਨੀ ਜਾਂ ਉਸ ਤਰੀਕੇ ਦੀ ਖੜ੍ਹੀ ਕਰਨੀ ਜਿਹੜੀ ਸਿੱਖੀ ਦਾ ਭਾਵਨਾ ਨੂੰ ਉਜਾਗਰ ਕਰੇ ਤੇ ਹਰੇਕ ਅਮੀਰ ਗਰੀਬ ਨੂੰ ਉਪਲਬਧ ਹੋਵੇ। ਤੇ ਪੰਜਵਾਂ ਜਿਹੜਾ ਸਭ ਤੋਂ ਇੰਪੋਰਟੈਂਟ ਹੈਗਾ ਆਪਣੇ ਹਰੇਕ ਵਾਸਤੇ, ਕਿਉਂਕਿ ਆਪਾਂ ਦੁਨੀਆ 'ਚ ਆਪਦਾ ਸਰੀਰ ਹੀ ਲੈ ਕੇ ਆਉਂਦੇ ਹਾਂ, ਤਾਂ ਉਸ ਸਰੀਰ ਨੂੰ ਨਿਰੋਗ ਰੱਖਣਾ, ਉਹਦੀ ਸਿਹਤ ਬਿਹਤਰ ਕਰਨੀ ਤੇ ਵੱਡੀ ਗੱਲ ਆ ਕਿ ਨਸ਼ਿਆਂ ਤੋਂ ਦੂਰ ਰੱਖਣਾ। ਇਹ ਪੰਜ ਜਿਹੜੇ ਮੋਟਿਵ ਸੀਗੇ, ਇਹ ਲੈ ਕੇ ਇਹ ਏਮਜ਼ ਐਂਡ ਆਬਜੈਕਟਿਵ ਸੀਗੇ 1974 ਦੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਇਜਲਾਸ ਹੋਇਆ ਸੀ। ਪਰ ਸਮੇਂ ਨੇ ਇਹਦੇ ਤੋਂ ਉਹ ਜਿਹੜਾ ਹੁਣ ਵਾਲਾ ਪ੍ਰੈਜ਼ੈਂਟ ਸਿਸਟਮ ਆ ਉਹ ਪਾਸੇ ਜਾਂਦਾ ਰਿਹਾ ਤੇ ਮਿਸਲ ਸਤਲੁਜ ਨੇ ਤਹੀਆ ਚੱਕਿਆ ਕਿ ਇਹਨਾਂ ਮੋਟਿਵਸ ਦੇ ਆਧਾਰ ਤੇ, ਇਹਨਾਂ ਜਿਹੜੇ ਪ੍ਰਾਈਮ ਆਬਜੈਕਟਿਵਸ ਦੇ ਆਧਾਰ ਤੇ ਜਾਂ ਕਹਿ ਲਓ ਏਮਜ਼ ਐਂਡ ਆਬਜੈਕਟਿਵਸ ਦੇ ਆਧਾਰ ਤੇ ਕੀ ਸੰਭਵ ਹੈ ਅੱਜ ਦੀ ਤਰੀਕ 'ਚ, ਅੱਜ ਦੀ ਤਰੀਕ 'ਚ ਕਿਵੇਂ ਕੀ ਲਿਆ ਜਾ ਸਕਦਾ, ਕੀ ਪੋਸੀਬਲ ਹੈਗਾ, ਉਹਦੇ ਉੱਤੇ ਸੰਘਰਸ਼ ਕਰਨਾ ਤੇ ਉਹਦੇ ਉੱਤੇ ਨੀਤੀ ਕਰਨੀ ਤੇ ਉਹਦੇ ਤੇ ਰਣਨੀਤੀ ਦੇਣੀ। ਮੁੱਖ ਗੱਲ ਇਹ ਹੈਗੀ ਆ ਕਿ ਸਿੱਖਾਂ ਨੇ ਤੇ ਪੰਜਾਬ ਨੇ ਇਸ ਦੇਸ਼ ਦੀ ਆਜ਼ਾਦੀ ਲਈ, ਇੱਥੋਂ ਦੇ ਇਸ ਖਿੱਤੇ ਦੀ ਆਜ਼ਾਦੀ ਲਈ ਸਭ ਤੋਂ ਜ਼ਿਆਦਾ ਸੰਘਰਸ਼ ਕੀਤਾ, ਕੁਰਬਾਨੀਆਂ ਦਿੱਤੀਆਂ, 80% ਤੋਂ ਵੱਧ ਫਾਂਸੀਆਂ ਚੜ੍ਹੇ, ਬੇਇੰਤਹਾ ਜਿਹੜੇ ਹੈਗੇ ਆ ਉਹ ਜੇਲ੍ਹਾਂ 'ਚ ਡੱਕੇ ਗਏ, ਕਾਲੇ ਪਾਣੀ ਹੋਏ। ਅੱਜ ਵੀ ਜੇ ਫੂਡ ਸਿਕਿਉਰਿਟੀ ਇਸ ਖਿੱਤੇ ਨੂੰ ਮਿਲ ਰਹੀ ਆ ਤਾਂ ਉਹਦੇ ਵਿੱਚ ਪੰਜਾਬ ਦਾ ਤੇ ਖਾਸ ਕਰਕੇ ਸਿੱਖਾਂ ਦਾ, ਜਿਹੜੇ ਪੰਜਾਬ ਦੇ ਨਾਲ ਬੋਲਦੇ ਇਲਾਕਿਆਂ 'ਚ ਰਹਿੰਦੇ ਆ, ਉਹਦਾ ਬਹੁਤ ਵੱਡਾ ਦੇਣ ਆ। ਇਸ ਦੇਸ਼ ਨੂੰ ਅੰਨ ਦੇਣ ਦਾ ਉਹਦੇ 'ਚ ਬਹੁਤ ਵੱਡਾ ਦੇਣ ਆ। ਤੇ ਇਹਨਾਂ ਤੋਂ ਬਗੈਰ ਤਾਂ ਤੁਸੀਂ ਮਤਲਬ ਤਸੱਵਰ ਹੀ ਨਹੀਂ ਕਰ ਸਕਦੇ ਕਿ ਭਾਰਤ ਨੂੰ ਮਤਲਬ ਫੂਡ ਸਿਕਿਉਰਿਟੀ ਮਿਲ ਸਕੇ। ਇਸ ਤੋਂ ਇਲਾਵਾ ਅੱਜ ਵੀ ਫੌਜ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਜਾਂਦੇ ਆ। ਫੌਜ ਤੋਂ ਇਲਾਵਾ ਵਿਧਵਾਵਾਂ ਵੀ ਜਿਹੜੀਆਂ ਹੈਗੀਆਂ ਫੌਜੀ, ਮਤਲਬ ਇਹਦੇ ਬਾਰਡਰ ਫਰੰਟ 'ਤੇ ਜਿਹਨੂੰ ਕਹਿੰਦੇ ਅਸੀਂ ਫਾਈਟਿੰਗ ਆਰਮਸ ਜਿਹੜੇ ਉਹ ਮੈਕਸੀਮਮ ਪੰਜਾਬ ਤੋਂ ਆ ਤੇ ਖਾਸ ਕਰਕੇ ਸਿੱਖਾਂ ਚੋਂ। ਤੇ ਇਹ ਇੱਕ ਐਸੀ ਕੌਮੀਅਤ ਹੈਗੀ ਹੈ ਜਿਹਦੀ ਅੱਜ ਕੋਈ ਵੀ ਵੱਖਰੀ ਐਸੀ ਹੈ ਨਹੀਂ ਕਿ ਜਿਹੜੀ ਇਹਨਾਂ ਦੀ ਗੱਲ ਕਰਦੀ ਹੋਵੇ। ਜਿਹੜੀ ਜਿਵੇਂ ਮੈਂ ਕਿਹਾ ਕਿ ਦੂਜੀ ਪਾਰਟੀ ਤੋਂ ਜਿਹੜੀ ਪ੍ਰੈਜ਼ੈਂਟ ਸ਼੍ਰੋਮਣੀ ਅਕਾਲੀ ਦਲ ਦੀ ਨੇਤਾ ਆਪਣਾ ਜਿਹੜੀ ਲੀਡਰਸ਼ਿਪ ਆ, ਉਹ ਇਹ ਤੋਂ ਮੁਨਕਰ ਹੋ ਚੁੱਕੀ। ਤੇ ਇਹਨਾਂ ਦੇ ਉੱਤੇ ਆਧਾਰਿਤ ਅਸੀਂ ਕੁਝ ਮੰਗਾਂ ਜਿਹੜੀਆਂ ਅਸੀਂ ਕੇਂਦਰ ਤੋਂ ਜਾਂ ਦਿੱਲੀ ਦਰਬਾਰ ਤੋਂ ਮੰਗਦੇ ਹਾਂ, ਦਿੱਲੀ ਤੋਂ ਮੰਗਦੇ ਹਾਂ, ਉਹ ਆ ਕਿ ਵੀ ਸਾਡੇ ਜੇ ਸੱਭਿਆਚਾਰ ਨੂੰ ਜਿਹਨੂੰ ਜਿਵੇਂ ਖੋਰਾ ਲੱਗ ਰਿਹਾ, ਸਾਡੀ ਇੱਥੋਂ ਦੀ ਡੈਮੋਗ੍ਰਾਫੀ ਨੂੰ ਖੋਰਾ ਲੱਗ ਰਿਹਾ, ਇੱਥੇ ਬਾਹਰੋਂ ਆ ਕੇ ਸੈਟਲਰਸ ਬਹੁਤ ਵਸ ਰਹੇ ਆ, ਸਾਡੀ ਸਿਆਸਤ ਨੂੰ, ਸਾਡੀ ਸੱਭਿਆਚਾਰ ਨੂੰ ਲੱਗ ਰਿਹਾ, ਸਾਡੀਆਂ ਨੌਕਰੀਆਂ ਜਾ ਰਹੀਆਂ, ਸਾਡੀ ਅਰਥਚਾਰਾ ਖਤਮ ਹੋ ਰਿਹਾ, ਤਾਂ ਇਹ ਸਾਰੇ ਨੂੰ ਸਹੀ ਰੱਖਣ ਵਾਸਤੇ, ਜੋ ਪ੍ਰੋਟੈਕਟ ਕਰਨ ਵਾਸਤੇ ਸਾਨੂੰ 371, ਆਰਟੀਕਲ 371 ਵਰਗੀਆਂ ਵਿਸ਼ੇਸ਼ ਸੁਵਿਧਾਵਾਂ ਦਿੱਤੀਆਂ ਜਾਣ। ਇਹ ਨਹੀਂ ਕਿ ਅਸੀਂ ਕੋਈ ਵਿਲੱਖਣ ਚੀਜ਼ ਮੰਗ ਰਹੇ ਹਾਂ ਕਿ ਇੱਥੇ ਹੋਇਆ ਹੀ ਨਹੀਂ, ਇੱਥੇ ਕੋਈ ਆਡੀ ਚੀਜ਼ ਮੰਗ ਰਹੇ ਹਾਂ। ਭਾਰਤ ਦੇ ਵਿੱਚ ਤਕਰੀਬਨ 11-12 ਸੂਬਿਆਂ ਨੂੰ ਇਹ ਵਿਸ਼ੇਸ਼ ਅਧਿਕਾਰ ਮਿਲੇ ਵੇ ਆ, ਜਿਨ੍ਹਾਂ ਚੋਂ ਪੂਰਬੀ ਰਾਜ ਵੀ ਹੈਗੇ ਆ, ਤੇਲੰਗਾਨਾ ਵੀ ਹੈਗਾ, ਜਿਨ੍ਹਾਂ ਚੋਂ ਗੁਜਰਾਤ ਦੇ ਵੀ ਕੁਝ ਖੇਤਰ ਹੈਗੇ ਆ। ਸੋ ਪੰਜਾਬ ਜੇ ਕੁਝ ਮੰਗ ਰਿਹਾ, ਇਹ ਚੀਜ਼ ਮੰਗ ਰਹੇ ਹਾਂ ਅਸੀਂ ਪੰਜਾਬ ਵਾਸਤੇ, ਤਾਂ ਕੋਈ ਵਿਲੱਖਣ ਚੀਜ਼ ਨਹੀਂ ਮੰਗ ਰਹੇ, ਆਪਦਾ ਹੱਕ ਹੀ ਮੰਗ ਰਹੇ ਹਾਂ। ਦੂਸਰੀ ਗੱਲ ਹੈ ਕਿ ਵੀ ਸਾਡੀ ਜੋ ਅਰਥਚਾਰੇ ਦੀ ਹਾਲਤ ਆ, ਜੋ ਸਾਡਾ ਇਸ ਟਾਈਮ ਇਕੋਨਮੀ ਦੀ ਹਾਲਤ ਆ, ਉਹ ਕਿਸੇ ਅੱਖੋਂ ਪਰੋਖੇ ਨਹੀਂ ਗੀ ਸਾਡੇ। ਸਾਨੂੰ ਪਤਾ ਹੈ ਕਿ ਅਸੀਂ ਕਰਜ਼ਾਈ ਹੋ ਚੁੱਕੇ ਹਾਂ, ਬਹੁਤ ਬੁਰਾ ਹਾਲ ਆ, ਤੇ ਉਹਦੇ ਕਰਕੇ ਪੰਜਾਬ ਨੂੰ ਸਪੈਸ਼ਲ ਕੈਟਾਗਰੀ ਸਟੇਟਸ ਮਿਲਣਾ ਚਾਹੀਦਾ। ਉਹਦੇ ਵਿੱਚ ਵੀ ਜਿਹੜਾ ਗਾਡਗਿਲ ਫਾਰਮੂਲਾ ਬਣਿਆ ਸੀ, ਉਹਦੇ ਵਿੱਚ ਪੰਜਾਬ ਪੂਰਾ ਉਤਰਦਾ। ਪੰਜਾਬ ਇੱਕ ਵਾਹਦ ਉਹ ਇਲਾਕਾ, ਅੱਜ ਤੇਲੰਗਾਨਾ ਮੰਗ ਰਿਹਾ, ਉਹ ਆਂਧਰਾ ਪ੍ਰਦੇਸ਼ ਮੰਗਦਾ, ਕਹਿੰਦਾ ਸਾਡੇ ਕੋਲ ਕੈਪੀਟਲ ਹੈ ਨਹੀਂ। ਸਾਡੇ ਕੋਲੇ ਤਾਂ 1966 ਤੋਂ ਹੀ ਸਾਡੀ ਰਾਜਧਾਨੀ ਖੋਈ ਵੀ ਹੈ। ਬਾਰਡਰ ਏਰੀਆ ਨੂੰ ਮਿਲਣਾ ਚਾਹੀਦਾ, ਅਸੀਂ ਬਾਰਡਰ ਦੇ ਉੱਤੇ ਹੈਗੇ ਆ। 50 ਕਿਲੋਮੀਟਰ ਤੱਕ ਦਾ ਬਾਰਡਰ ਤੋਂ ਜਿਹੜਾ ਇਲਾਕਾ, 425 ਕਿਲੋਮੀਟਰ ਦਾ ਬਾਰਡਰ, 50 ਕਿਲੋਮੀਟਰ ਤੱਕ ਦਾ ਜਿਹੜਾ ਇਲਾਕਾ ਹੈ, ਉਹਨੂੰ ਸਰਕਾਰ ਨੇ ਇੱਕ ਸੈਂਸਿਟਿਵ ਏਰੀਆ ਕੀਤਾ ਹੋਇਆ। ਤਾਂ ਤੁਸੀਂ ਹੁਣ ਸੋਚੋ ਕਿ ਬਾਕੀ ਪੰਜਾਬ ਕਿੰਨਾ ਕੁ ਬਚ ਜਾਂਦਾ। ਉਸ ਵਾਸਤੇ ਸਪੈਸ਼ਲ ਰਿਬੇਟਸ ਹੋਣ, ਉੱਥੇ ਟੈਕਸ ਫ੍ਰੀ ਜ਼ੋਨਸ ਹੋਣ, ਸਮਾਲ ਆਰਮਸ ਦੀ ਉੱਥੇ ਲਾਇਸੈਂਸਸ ਮਿਲਣ, ਤਾਂ ਕਿ ਜਦੋਂ ਵੀ, ਕਿਉਂਕਿ ਉਸ ਇਲਾਕੇ ਨੇ ਹੀ ਆਪਦੀ ਹਿੱਕ ਤੇ ਖਾਣਾ ਸਾਰਾ ਕੁਛ। ਜਿਹੜੇ ਸਾਡੇ ਬਾਰਡਰਸ ਆ ਉਹ ਖੋਲ੍ਹੇ ਜਾਣ, ਸਾਡਾ ਵਪਾਰ ਹੋਵੇ। ਚਾਰ ਬਾਰਡਰਸ ਇੰਪੋਰਟੈਂਟ ਹੈਗੇ ਆ ਪੰਜਾਬ ਵਾਸਤੇ ਖੋਲ੍ਹੇ ਜਾਣੇ। ਫਾਜ਼ਿਲਕਾ ਦੇ ਨੇੜੇ ਜਿਹੜਾ ਸੁਲੇਮਾਨਕੀ ਬਾਰਡਰ ਆ, ਉਹ ਖੋਲ੍ਹਣਾ ਚਾਹੀਦਾ ਹੈ, ਕਿਉਂਕਿ ਉਹ ਮੁਲਤਾਨ ਨਾਲ ਕਨੈਕਟ ਹੁੰਦਾ ਹੈ। ਇਸੇ ਤਰ੍ਹਾਂ ਕਸੂਰ ਰਾਹੀਂ ਹੁਸੈਨੀ ਵਾਲਾ ਖੁੱਲ੍ਹਣਾ ਚਾਹੀਦਾ। ਇਕੱਲੇ ਵਾਹਗੇ ਦੀ ਗੱਲ ਨਹੀਂ ਕਰਨੀ ਚਾਹੀਦੀ, ਵਾਹਗਾ ਵੀ ਖੁੱਲ੍ਹਣਾ ਚਾਹੀਦਾ, because ਉਹ ਵੀ ਇੰਪੋਰਟੈਂਟ ਆ। ਤੇ ਉਸ ਤੋਂ ਇਲਾਵਾ ਜਿਹੜਾ ਸ਼ਿਪਕੀਲਾ ਪਾਸ ਹੈਗਾ, ਹਿੰਦੁਸਤਾਨ ਤਿੱਬਤ ਹਾਈਵੇ, ਬਹੁਤ ਐਂਸ਼ੀਅੰਟ ਰੂਟ ਸੀਗਾ, ਉਹ ਵੀ ਖੁੱਲ੍ਹਣਾ ਚਾਹੀਦਾ। ਉਹਦਾ ਇਕੱਲਾ ਪੰਜਾਬ ਨੂੰ ਨਹੀਂ, ਇਹ ਸਾਰੇ ਬਾਰਡਰਸ ਖੁੱਲ੍ਹਣ ਦੇ ਸਾਰੇ ਖਿੱਤੇ ਨੂੰ ਫਾਇਦਾ ਹੋਊਗਾ, ਨਾਰਦਰਨ ਇੰਡੀਆ ਨੂੰ, ਸਾਡੇ ਵਪਾਰੀਆਂ ਨੂੰ ਫਾਇਦਾ ਹੋਊਗਾ, ਉਹਨਾਂ ਦਾ ਵਪਾਰ ਵਧੂਗਾ। ਜਿਹੜਾ ਪੰਜਾਬੀ ਵਪਾਰੀ ਅੱਜ ਬਾਹਰ ਜਾ ਰਿਹਾ ਹੈ, ਉਹਨੂੰ ਵਪਾਰ ਦੇ ਇੱਥੇ ਓਪਰਚੁਨਿਟੀਜ਼ ਮਿਲਣਗੀਆਂ। ਉਹ ਇਤਿਹਾਸਕ ਤੌਰ ਤੇ ਹੀ ਸੈਂਟਰਲ ਏਸ਼ੀਆ ਨਾਲ ਵਪਾਰ ਕਰਦਾ ਰਿਹਾ। ਇਸ ਤੋਂ ਇਲਾਵਾ ਅਸੀਂ ਸੂਬੇ ਦੀ ਨੀਤੀ ਦੀ ਗੱਲ ਕੀਤੀ ਆ। ਮਿਸਲ ਸਤਲੁਜ ਦਾ ਇਹ ਹੈਗਾ ਕਿ ਵੀ ਅਸੀਂ ਸਾਰੀ ਟੀਮ ਜਿਹੜੀ ਹੈਗੀ ਆ, ਉਹ ਪੰਜਾਬ ਕੇਂਦਰਿਤ ਨੀਤੀ ਘੜੂਗੀ। ਅੱਜ ਦੀਆਂ ਜਿੰਨੀਆਂ ਵੀ ਨੀਤੀਆਂ, ਤਕਰੀਬਨ 1862 ਤੋਂ ਲੈ ਕੇ ਪੰਜਾਬ ਦੇ ਵਿੱਚ ਜਿੰਨੀ ਵੀ ਨੀਤੀਆਂ ਆਈਆਂ, ਉਹ ਬਸਤੀਵਾਦੀ ਨੀਤੀਆਂ ਆਈਆਂ ਕਿ ਕੇਂਦਰ ਨੂੰ ਕੀ ਲੋੜ ਹੈ, ਦਿੱਲੀ ਨੂੰ ਕੀ ਲੋੜ ਸੀ ਜਾਂ ਇੰਗਲੈਂਡ ਨੂੰ ਕੀ ਲੋੜ ਸੀ।
ਸਾਡਾ ਇਹ ਕਹਿਣਾ ਹੈ ਕਿ ਵੀ ਸਾਡੀ ਜਿਹੜੀ ਨੀਤੀ ਹੈਗੀ ਆ ਇੱਕ, ਚਾਹੇ ਉਹ ਆਰਥਿਕ ਨੀਤੀ ਆ, ਚਾਹੇ ਕੋਈ ਸਨਅਤ ਦੀ ਨੀਤੀ ਆ, ਚਾਹੇ ਖੇਤੀਬਾੜੀ ਦੀ ਨੀਤੀ ਆ, ਚਾਹੇ ਸਾਡੇ ਐਨਵਾਇਰਮੈਂਟ ਦੀ ਨੀਤੀ ਆ, ਉਹ ਸਾਰੀਆਂ ਜਿਹੜੀਆਂ ਹੈਗੀਆਂ ਉਹ ਪੂਰਨ ਤੌਰ 'ਤੇ ਪੰਜਾਬ ਕੇਂਦਰਿਤ ਹੋਣੀ ਚਾਹੀਦੀਆਂ ਜਾਂ ਪੰਜਾਬ ਸੈਂਟਰਿਕ ਹੋਣੀਆਂ ਚਾਹੀਦੀਆਂ। ਉਸ ਦਾ ਇੱਕ ਉਦਾਹਰਨ ਹੈ ਕਿ ਸਾਡੀਆਂ ਇੱਥੇ ਜਿਹੜੀਆਂ ਇੰਡਸਟਰੀ ਲੱਗੀ ਵੀ ਆ, ਉਹਦੇ 'ਚ ਬਹੁਤ ਪੋਲਿਊਟਿੰਗ ਇੰਡਸਟਰੀ ਆ। ਸਿਰਫ 14% ਅਸੀਂ ਦੇ ਰਹੇ ਹਾਂ, GDP ਦਾ ਕੰਟਰੀਬਿਊਟ ਕਰ ਰਹੇ ਹਾਂ, ਬਟ ਪੋਲਿਊਸ਼ਨ ਦਾ 57% ਹੈਗਾ। ਸੋ ਸਾਨੂੰ ਉਹਨਾਂ ਤੋਂ ਨਿਕਲ ਕੇ ਜਿਹੜੀਆਂ ਸਾਡੀਆਂ ਰਵਾਇਤੀ ਇੰਡਸਟਰੀਜ਼ ਆ, ਗੁੱਡਸ, ਸਪੋਰਟਸ ਗੁੱਡਸ ਦੀਆਂ ਜਾਂ ਕੋਈ ਹੋਰ ਹੈਗੀਆਂ, ਜਾਂ ਜਿਹੜੀਆਂ ਕਿ ਹੁਣ ਮੋਹਾਲੀ ਵਰਗਾ ਸੈਂਟਰ ਜਿਹੜਾ ਫੋਰਥ ਇੰਡਸਟਰੀਅਲ ਰੈਵੋਲੂਸ਼ਨ ਵੱਲ ਜਾ ਰਿਹਾ, ਉਧਰ ਧਿਆਨ ਦੇਣਾ ਦੀ ਲੋੜ ਹੈਗੀ ਆ, ਉਹ ਇਨਫਰਾਸਟ੍ਰਕਚਰ ਸਾਨੂੰ ਮਿਲੇ। ਤਾਂ ਇਹ ਇਸੇ ਤਰੀਕੇ ਨਾਲ ਖੇਤੀ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਮੰਗ ਰਹੇ ਹਾਂ, ਪਰ ਮਿਨੀਮਮ ਸਪੋਰਟ ਪ੍ਰਾਈਸ ਸਫੀਸ਼ੀਐਂਟ ਨਹੀਂ ਗਾ। ਜਿਹੜਾ ਉਹ ਹੈਗਾ ਕਿ ਮਿਨੀਮਮ ਸਪੋਰਟ ਪ੍ਰਾਈਸ ਜਿਹੜੀ ਆ ਉਹ ਸਫੀਸ਼ੀਐਂਟ ਨਹੀਂ ਗੀ, ਅਤੇ ਉਹਦੇ ਵਿੱਚ ਜਿਹੜੀ ਹੈਗਾ ਕਿ ਵੀ ਸਾਨੂੰ ਅਸੀਂ ਹੋਰ ਵੀ ਬੈਟਰ ਆਪਸ਼ਨਸ ਦੇ ਸਕੀਏ ਆਪਦੇ ਫਾਰਮਰਸ ਨੂੰ। ਫਿਰ ਵੱਡੀ ਗੱਲ ਆਉਂਦੀ ਆ ਕਿ ਵੀ ਇੱਥੇ ਸਿੱਖ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੱਸਦਾ, ਇਹ ਵਾਹਦ ਇਲਾਕਾ, ਉਹਦੀ ਜਨਮ ਭੂਮੀ ਆ, ਇੱਥੇ ਸਾਡੀ ਗੁਰੂ ਛੋਹ ਧਰਤੀ ਆ, ਤਾਂ ਇੱਥੇ ਨਸ਼ੇ ਨਹੀਂ ਹੋਣੇ ਚਾਹੀਦੇ ਬਿਲਕੁਲ। ਅਤੇ ਨਸ਼ਿਆਂ ਤੋਂ ਵੀ ਵੱਧ ਦੀ ਗੱਲ ਆ ਕਿ ਸਾਡੇ ਤੰਬਾਕੂ ਬਿਲਕੁਲ ਬੰਦ ਹੋਣਾ ਚਾਹੀਦਾ। ਮਿਸਲ ਸਤਲੁਜ ਦੀ ਮੰਗ ਆ ਕਿ ਪੰਜਾਬ ਦੀ ਧਰਤੀ 'ਤੇ ਤੰਬਾਕੂ ਬੰਦ ਹੋਣਾ ਚਾਹੀਦਾ। ਤੰਬਾਕੂ ਮੁਗਲ ਲੈ ਕੇ ਆਏ, ਬਹੁਤ ਵੈਸ਼ਨਵ ਮਤ ਦੇ ਵਿੱਚ ਵੀ ਕਹਿੰਦੇ ਆ, ਪਰ ਗੁਰੂਆਂ ਦੀ ਇਸ ਧਰਤੀ ਦੇ ਉੱਤੇ ਤੰਬਾਕੂ ਨਾ ਵੇਚਣਾ ਅਲਾਊਡ ਹੋਣਾ ਚਾਹੀਦਾ ਅਤੇ ਨਾ ਉਹਨੂੰ ਕਿਸੇ ਫੋਰਮ 'ਚ ਕੰਜ਼ਿਊਮ ਕਰਨਾ ਅਲਾਊਡ ਹੋਣਾ ਚਾਹੀਦਾ। ਅਤੇ ਸਿੱਖਾਂ ਦੇ ਜਿਹੜੇ ਮਸਲੇ ਆ, ਉਹਦੇ 'ਚ ਹੈਗਾ ਕਿ ਬਈ ਜਿਹੜਾ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਆ, ਉਹ ਅੱਜ ਅਸੀਂ ਕੇਂਦਰ ਦੇ ਅਤੇ ਸਟੇਟ ਦੇ ਰਹਿਮੋ ਕਰਮ 'ਤੇ ਹੋ ਜਾਂਦੇ ਹਾਂ। ਕਦੀ ਉਹ ਚੋਣਾਂ ਕਰਾਉਂਦੇ ਆ ਟਾਈਮਲੀ, ਨਹੀਂ ਕਰਾਉਂਦੇ। ਅਤੇ ਵੈਸੇ ਵੀ ਜਿਹੜਾ ਉਹ ਐਕਟ ਬਣਿਆ ਹੋਇਆ, ਉਹ ਇੱਕ ਮੈਨੇਜਮੈਂਟ ਐਕਟ ਬਣਾ ਤਾ ਅੰਗਰੇਜ਼ਾਂ ਨੇ, ਠੀਕ ਆ। ਉਹਦੇ ਵਿੱਚ ਸਾਨੂੰ ਪੂਰਨ ਖੁਦਮੁਖਤਿਆਰੀ ਚਾਹੀਦੀ ਆ ਤਾਂ ਕਿ ਸਿੱਖ ਆਪਦੇ ਸ਼ਰਾਈਨਸ ਨੂੰ, ਆਪਦੇ ਗੁਰੂ ਘਰਾਂ ਨੂੰ ਉਸ ਤਰੀਕੇ ਨਾਲ ਮੈਨੇਜ ਕਰ ਸਕਣ ਜਿਹੜੀ ਸਿੱਖੀ ਦੀ ਭਾਵਨਾ ਜਾਂ ਰਵਾਇਤ ਚੋਂ ਨਿਕਲੇ। ਜੇ ਤੁਸੀਂ ਐਕਟ ਨੂੰ ਪੜ੍ਹੋਗੇ ਧਿਆਨ ਨਾਲ, ਤਾਂ ਉਹਦੇ ਵਿੱਚ ਸਿਰਫ ਇੱਕ ਮੈਨੇਜ ਕਰਨ ਦੇ ਤਰੀਕੇ ਆ ਜਿਹੜੇ ਪਿਓਰਲੀ ਪੱਛਮ ਦੇ ਤਰੀਕੇ ਹੈਗੇ ਆ, ਉਹ ਸਿੱਖੀ ਰਵਾਇਤ ਚੋਂ ਨਿਕਲੇ ਹੋਏ ਤਰੀਕੇ ਨਹੀਂ ਗੇ। ਉਸ ਤੋਂ ਇਲਾਵਾ ਜਿਹੜੇ ਪੰਜਾਬ ਤੋਂ ਬਾਹਰ ਵਸਦੇ ਸਿੱਖ ਆ, ਸਿੱਖਾਂ ਨੇ ਬਹੁਤ ਕੁਰਬਾਨੀ ਦਿੱਤੀ ਹੈ ਇਸ ਦੇਸ਼ ਵਾਸਤੇ, ਸਪੋਰਟਸ ਤੋਂ ਲੈ ਕੇ ਹੋਰ ਐਗਰੀਕਲਚਰ, ਹੋਰ ਐਕਟੀਵਿਟੀਜ਼ 'ਚ, ਡਿਫੈਂਸ 'ਚ ਅੱਜ ਬਹੁਤ ਹਿੱਕ ਦੇ ਰਹੇ ਆ। ਨੈਸ਼ਨਲ ਜਿਹੜੀ ਡਿਵੈਲਪਮੈਂਟ ਆ, ਇਕੋਨਮੀ, ਉਹਦੇ ਵਿੱਚ ਬਹੁਤ ਪਾਰਟੀਸਪੇਟ ਕਰ ਰਹੇ ਆ ਜਿਹੜੇ ਪੰਜਾਬ ਤੋਂ ਬਾਹਰ ਬੈਠੇ ਆ। ਉਹਨਾਂ ਵਾਸਤੇ ਜਿਵੇਂ ਕਿਸੇ ਸਮੇਂ ਐਂਗਲੋ ਇੰਡੀਅਨਸ ਨੂੰ ਸਪੈਸ਼ਲ ਸੀਟਸ ਮਿਲਦੀਆਂ, ਨੋਮੀਨੇਟਡ ਸੀਟਸ, ਤਾਂ ਅਪਾਰਟ ਫਰੋਮ ਇਲੈਕਟਿਡ ਮੈਂਬਰਸ ਸਾਡੀਆਂ ਪਾਰਲੀਮੈਂਟ ਦੇ ਵਿੱਚ ਅਤੇ ਵੱਖ-ਵੱਖ ਵਿਧਾਨ ਸਭਾਵਾਂ ਦੇ ਵਿੱਚ ਸੀਟਸ ਦੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਆ। ਅਤੇ ਲਾਸਟਲੀ ਜਿਹੜੀ ਗੱਲ ਆ ਕਿ ਵੀ ਧਰਮ ਦੇ ਵਿੱਚ ਬਹੁਤ ਜ਼ਿਆਦਾ ਇੰਟਰਫੇਰੈਂਸ ਹੁੰਦੀ ਆ ਸਰਕਾਰ ਵੱਲੋਂ। ਹਾਲਾਂਕਿ ਭਾਰਤ ਇਹ ਕਹਿੰਦਾ ਵੀ ਅਸੀਂ ਸੈਕੂਲਰ ਦੇਸ਼ ਆ, ਬਟ ਸਿੱਖ ਧਰਮ ਦੇ ਵਿੱਚ ਬਹੁਤ ਇੰਟਰਫੇਰੈਂਸ ਹੁੰਦੀ ਆ ਵੱਖ-ਵੱਖ ਰੂਪ 'ਚ, ਜਿਵੇਂ ਗੁਰਦੁਆਰਾ ਐਕਟ 'ਚ ਹੀ ਹੈ ਇੰਟਰਫੇਰੈਂਸ ਆ ਕਿ ਇਲੈਕਸ਼ਨਸ ਕਦੋਂ ਕਰਾਉਣੇ, ਨਹੀਂ ਕਰਾਉਣੇ। ਲੇਟਲੀ ਆਮ ਆਦਮੀ ਪਾਰਟੀ ਨੇ PTC ਦੇ ਉੱਤੇ ਲਾਇਆ ਸੀਗਾ ਵੀ ਚੱਲਣਾ ਕਿ ਨਹੀਂ। ਉਹ ਅੱਡ ਗੱਲ ਆ ਕਿ ਵੀ ਚੱਲਣੀ ਚਾਹੀਦੀ ਹੈ, ਨਹੀਂ ਚਾਹੀਦੀ, ਪਰ ਉਹ ਸਾਡਾ ਇੰਟਰਨਲ ਮਾਮਲਾ, ਉਹਨੂੰ ਮਸਲੇ ਨੂੰ ਹੱਲ ਅਸੀਂ ਆਪ ਕਰਨਾ ਹੈ। ਹਜ਼ੂਰ ਸਾਹਿਬ ਦੀ ਟਰਸਟ ਬਾਡੀ ਨੂੰ ਤੋੜਿਆ ਗਿਆ, ਉਹਨੂੰ ਡਿਫਾਈਨ ਫਿਰ ਦੁਬਾਰਾ ਰਿਵਰਟ ਕੀਤਾ ਗਿਆ। ਸੋ ਇਹ ਇੱਕ ਵਾਰੀ ਨਹਿਰੂ ਤਾਰਾ ਸਿੰਘ ਪੈਕਟ ਹੋਇਆ ਸੀ, ਉਸ ਪੈਕਟ ਉਹ ਜ਼ੁਬਾਨੀ ਜ਼ੁਬਾਨੀ ਰਹਿ ਗਿਆ। ਅੱਜ ਉਹਦਾ ਨੈਸ਼ਨਲ ਕੋਈ ਲਾਅ ਬਣਨਾ ਚਾਹੀਦਾ ਹੈ ਕਿ ਵੀ ਇਹ ਜੀ ਕੋਈ ਹੋਵੇ ਨਾ। ਇਹ ਸਾਰਾ ਕੁਝ ਇਹ ਸਾਡਾ ਮੰਗ ਹੈਗੀ ਹੈ। ਇਹ ਅਸੀਂ ਇਹਨਾਂ ਕੰਮਾਂ ਤੇ ਮੰਗਾਂ ਵੀ ਆ, ਇਹਨਾਂ ਤੇ ਕੁਛ ਅਸੀਂ ਜਿੰਨਾ ਰਾਹਾਂ ਤੇ ਤੁਰਨਾ ਉਹ ਵੀ ਦੱਸਿਆ ਕਿ ਅਸੀਂ ਨੀਤੀਆਂ ਕਿਸ ਤਰੀਕੇ ਦੀਆਂ ਡਿਵੈਲਪ ਕਰਨੀ ਹੈ ਤੇ ਉਹਨਾਂ ਨੂੰ ਲਾਗੂ ਕਰਨਾ। ਹੁਣ ਮਸਲਾ ਆ ਜਾਂਦਾ ਕਿ ਇਹ ਕੀਤਾ ਕਿਵੇਂ ਜਾ ਸਕਦਾ। ਪਹਿਲੀ ਗੱਲ ਆ, ਮਿਸਲ ਸਤਲੁਜ 4 ਸਟੈਪਸ ਦੇ ਵਿੱਚ ਕਰੂਗੀ ਤੇ ਉਹ ਅਸੀਂ ਕਰ ਵੀ ਰਹੇ ਹਾਂ। ਹਾਲਾਂਕਿ ਮਿਸਲ ਸਤਲੁਜ ਦਾ ਜਿਹੜਾ ਹੈਗਾ ਉਹ ਸਾਲ ਤੋਂ ਥੋੜ੍ਹਾ ਜਿਹਾ ਵੱਧ ਪੁਰਾਣੀ ਆ, ਬਟ ਜਿੰਨੇ ਵੀ ਲੋਕ ਇਹਦੇ ਨਾਲ ਜੁੜੇ ਹੋਏ ਆ ਉਹ ਵੱਖ-ਵੱਖ ਸੰਘਰਸ਼ਾਂ ਚੋਂ ਆਏ ਹੋਏ ਹੈਗੇ ਆ। ਕਿਸੇ ਦਾ 20, 25, 30 ਸਾਲ ਦਾ ਐਕਸਪੀਰੀਅੰਸ ਹੈ, ਕੁਛ ਨੌਜਵਾਨ ਆ ਜਿਹੜੇ ਹਲੇ 5-7 ਸਾਲ ਤੋਂ ਜਦੋਂ ਦੀ ਉਹਨਾਂ ਨੇ ਜਵਾਨੀ ਦੀ ਦਹਲੀਜ਼ ਤੋਂ ਆ ਕੇ ਪੈਰ ਰੱਖਿਆ ਤਾਂ ਉਹ ਸੰਘਰਸ਼ਾਂ 'ਚ ਹੈਗੇ ਆ। ਸੋ ਸਾਰੇ ਤਰੀਕੇ ਦੇ ਅਸੀਂ ਲੋਕ ਜੁੜੇ ਹੋਏ ਹਾਂ ਇਹਦੇ ਵਿੱਚ ਤੇ ਇੱਕ ਸੰਗਤੀ ਰੂਪ 'ਚ ਫੈਸਲੇ ਲੈਂਦੇ ਹਾਂ। ਤੇ ਉਹ ਕਰੂਗੀ ਕਿਵੇਂ ਕਿ ਪਹਿਲੀ ਗੱਲ ਆ ਅਵੇਅਰਨੈਸ ਲੋਕਾਂ 'ਚ ਜਗਾਉਣੀ, ਉਹ ਲਗਾਤਾਰ ਕਰ ਵੀ ਰਹੇ ਆ। ਜਿਵੇਂ ਮੱਤੇ ਆੜੇ ਦੀ ਪ੍ਰੋਟੈਸਟ 'ਚ ਸੀਗੇ, ਸਪੋਰਟ ਕਰ ਰਹੇ ਸੀਗੇ, ਜ਼ੀਰੇ ਫੈਕਟਰੀ 'ਚ ਕੀਤੀ, ਫਿਰ ਘੱਲ ਖੁਰਦ ਦੇ ਨੇੜੇ ਮੁੱਦਕੀ ਮੋਰਚਾ ਲਾਇਆ ਜਿਹੜਾ ਪਾਣੀਆਂ ਨੂੰ ਲੈ ਕੇ ਸੀ। ਪਿੱਛੇ ਹੁਣ ਆਪਣਾ ਹੈਰੀਟੇਜ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਵਿਰਾਸਤੀ ਜਿਹੜੀ ਚੌਂਕੀ ਸੀ ਉੱਥੇ ਇੰਟਰਫੇਰੈਂਸ ਹੋ ਗਈ ਸੀ ਫੈਕਟਰੀ ਦੀ, ਉਹਨੂੰ ਖਤਮ ਕੀਤਾ, ਉਸ ਸੰਘਰਸ਼ 'ਚ ਰਹੇ। ਸੋ ਵੱਖ-ਵੱਖ ਸੰਘਰਸ਼ਾਂ 'ਚ ਆਪਾਂ ਰਹੇ ਹਾਂ ਤੇ ਕਰ ਰਹੇ ਹਾਂ। ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਦੇ ਵਿੱਚ ਪੂਰਾ ਹੈਗਾ। ਤਾਂ ਇਸ ਤਰੀਕੇ ਨਾਲ ਸੰਘਰਸ਼ 'ਚ ਵੀ ਪਾਰਟ ਲੈਂਦੀ ਹੈ ਮਿਸਲ ਸਤਲੁਜ। ਅਵੇਅਰਨੈਸ ਜਗਾਉਂਦੇ ਆ with various kinds of seminar, ਹੋਰ ਵੀ ਵਧਾਵਾਂਗੇ ਇੰਟਲੈਕਚੁਅਲਸ ਨਾਲ ਨੂੰ ਮਿਲ ਕੇ, ਜਿਵੇਂ ਖੇਤੀ ਨੀਤੀ ਕੀ ਹੋਵੇ, ਆਪਣਾ ਆਰਥਿਕ ਨੀਤੀ ਕੀ ਹੋਵੇ, ਉਹਦੇ 'ਚ ਚੈਂਬਰ ਆਫ ਕਾਮਰਸ ਜਿਹੜਾ ਹੈਗਾ ਉਹਨਾਂ ਨਾਲ ਤੇ ਅੱਡ ਅੱਡ ਚੈਂਬਰਸ ਡਿਵੈਲਪ ਕਰ ਰਹੇ ਆ, ਜਿਹੜੇ ਫੋਰ ਐਗਜ਼ਾਮਪਲ IT ਤੇ AI ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਐਜੂਕੇਸ਼ਨ ਸਿਸਟਮ ਤੇ ਉਹ ਟਾਈ ਅਪਸ ਆ, ਉਹ ਤੁਸੀਂ ਜੂਨ 'ਚ ਉਹਨਾਂ ਨੂੰ ਗਰਾਊਂਡ 'ਤੇ ਵੀ ਵੇਖਣ ਲੱਗ ਜਾਓਗੇ। ਥੋੜ੍ਹਾ ਜਿਹਾ ਐਫਰਟ ਹੈਗਾ ਕੀਤਾ ਹੋਇਆ ਉਹਦੇ ਵੱਲ। ਸੋ ਇਹ ਐਫਰਟ ਕਰ ਰਹੇ ਹਾਂ। ਤੇ ਸਭ ਤੋਂ ਵੱਡੀ ਗੱਲ ਹੈ ਕਿ ਵੀ ਇਹ ਸਾਰਾ ਕੁਝ ਕਰਨ ਦੇ ਨਾਲ ਨਾਲ ਜਿੰਨੀ ਦੇਰ ਤੁਸੀਂ ਗਰਾਸ ਰੂਟ ਪੋਲਿਟਿਕਸ 'ਚ ਨਹੀਂ ਆਉਂਦੇ, ਚੋਣ ਨੀਤੀ 'ਚ ਨਹੀਂ ਆਉਂਦੇ, ਜਿੰਨੀ ਦੇਰ ਉਹ ਸਪੇਸ ਨੂੰ ਤੁਸੀਂ ਖਾਲੀ ਛੱਡ ਦਿੰਦੇ ਤਾਂ ਤੁਸੀਂ ਇਫੈਕਟਿਵ ਨਹੀਂ ਹੋ ਸਕਦੇ। ਸੋ ਮਿਸਲ ਸਤਲੁਜ ਆਉਣ ਵਾਲੇ ਸਮੇਂ 'ਚ ਚੋਣਾਂ 'ਚ ਵੀ, ਇਲੈਕਸ਼ਨ ਪੋਲਿਟਿਕਸ 'ਚ ਵੀ ਆਊਗੀ ਹਰ ਤਰੀਕੇ ਦੀ, ਚਾਹੇ ਸ਼੍ਰੋਮਣੀ ਕਮੇਟੀ ਦੀ ਆ, ਚਾਹੇ ਲੋਕ ਸਭਾ ਦੀ ਆ, ਵਿਧਾਨ ਸਭਾ ਦੀ ਆ, ਉਹ ਸਪੇਸ ਵੀ ਅਸੀਂ ਖਾਲੀ ਨਹੀਂ ਛੱਡਾਂਗੇ ਤੇ ਉਹਦੇ ਵਿੱਚ ਵੀ ਪਾਰਟਿਸਪੇਟ ਕਰਾਂਗੇ। ਪਰ ਮੁੱਖ ਜਿਹੜਾ ਟੀਚਾ ਫੇਰ ਰਹਿੰਦਾ, because ਇਹ ਇੱਕ ਲਹਿਰ ਹੈਗੀ ਆ, ਇਹ ਲਹਿਰ ਦਾ ਮੁੱਖ ਟੀਚਾ ਇਹ ਰਹੂਗਾ ਕਿ ਕਿਸੇ ਤਰੀਕੇ ਨਾਲ ਵੀ, ਕਿਉਂਕਿ ਇਹ ਸਾਰਾ ਕੁਛ ਜੇ ਪੂਰਾ ਕਰਨਾ ਹੈ ਤਾਂ ਤੁਹਾਨੂੰ ਤੁਹਾਡੀ ਮਾਂ ਪਾਰਟੀ ਚਾਹੀਦੀ ਹੈ, ਤੁਹਾਨੂੰ ਉਹ ਸੰਸਥਾ ਜਾਂ ਜਥੇਬੰਦੀ ਚਾਹੀਦੀ ਹੈ ਜਿਹੜੀ ਤੁਹਾਡੇ ਬਜ਼ੁਰਗਾਂ ਨੇ ਡਿਵੈਲਪ ਕੀਤੀ ਆ, ਤਾਂ ਉਹਨੂੰ ਆਜ਼ਾਦ ਕਰਵਾ ਕੇ, ਉਹਨੂੰ ਦੁਬਾਰਾ ਰੀਕਲੇਮ ਕਰਕੇ ਪੰਥ ਵਾਸਤੇ, ਉਹਨੂੰ ਲਿਬਰੇਟ ਕਰਾ ਕੇ ਤੇ ਉਹਨੂੰ ਰੀਜੂਵੀਨੇਟ ਕਰਨਾ ਜਾਂ ਉਹਨੂੰ ਦੁਬਾਰਾ ਮੁੜ ਸੁਰਜੀਤ ਕਰਨਾ ਹੈ ਅਕਾਲੀ ਸਿਧਾਂਤਾਂ ਤੇ, ਅਕਾਲੀ ਲਹਿਰ ਦੀ ਸਿਧਾਂਤਾਂ ਦੇ ਉੱਤੇ। ਤੇ ਕੁਛ ਵੀ ਕਰਨ ਵਾਸਤੇ ਜੇ ਆਪਾਂ ਕੁਛ ਵੀ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਸਟਰਕਚਰ ਬਹੁਤ ਇੰਪੋਰਟੈਂਟ ਹੁੰਦਾ ਕਿ ਢਾਂਚਾ ਕਿੰਝ ਹੈ। ਜੇ ਢਾਂਚੇ 'ਚ ਵਿਗਾੜ ਆ ਗਿਆ, ਜੇ ਤੁਹਾਡੇ ਸਟਰਕਚਰ 'ਚ, ਆਰਗੇਨਾਈਜੇਸ਼ਨ 'ਚ ਵਿਗਾੜ ਆ ਗਿਆ, ਤਾਂ ਅੱਗੇ ਵਿਗਾੜ ਤਾਂ ਫੋਲੋ ਕਰਦੇ ਆ। ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿਗਾੜ ਵੀ ਵੇਖੋ ਤਾਂ 1974 'ਚ ਵਿਗਾੜ ਨਹੀਂ ਸੀਗੇ। 1 ਅਪ੍ਰੈਲ 2004 ਨੂੰ ਟੌਹੜਾ ਸਾਹਿਬ ਪੂਰੇ ਹੁੰਦੇ ਆ ਤੇ ਜੁਲਾਈ ਦੇ ਜਿਹੜੀ ਸੀਗੀ ਆਈ ਆ 2004 ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਇੱਕ ਵੱਖਰੀ ਰੂਪ ਚ ਆ ਗਈ, ਕਿਉਂਕਿ ਸਾਰੇ ਅਧਿਕਾਰ ਉਹਨਾਂ ਨੇ ਖਤਮ ਕਰਕੇ ਇੱਕ ਪ੍ਰਧਾਨ ਦੇ ਵਿੱਚ ਪਾ ਤੇ। ਸੋ ਜਿੱਥੇ ਵੀ ਇਸ ਟਾਈਪ ਦਾ ਸਟਰਕਚਰ ਆ, ਜਿੱਥੇ ਇੱਕ ਕੋਈ ਪ੍ਰਧਾਨ ਆ, ਕੋਈ ਆਪਣੇ ਉਹਦੇ ਹੇਠਾਂ ਕੋਰ ਕਮੇਟੀਜ਼ ਆ ਜਾਂ ਉਹ ਸਟਰਕਚਰ ਦਾ, ਉਹ ਸਟਰਕਚਰ ਹਮੇਸ਼ਾ ਤੁਹਾਨੂੰ ਨੁਕਸਾਨ ਦੇਣਗੇ। ਸਾਨੂੰ ਗੁਰੂਆਂ ਨੇ ਵੀ ਬਹੁਤ ਪਹਿਲਾਂ ਇਹ ਦੱਸਤਾ ਸੀਗਾ ਕਿ ਵੀ ਕੋਈ ਪੰਜ ਪਿਆਰੇ ਹੋਣ ਜਾਂ ਕਿਸੇ ਤਰੀਕੇ ਦਾ ਕੋਈ ਕਮੇਟੀ ਹੋਵੇ ਜਿਹੜੀ ਕੰਸੈਂਸਸ 'ਚ ਡਿਸੀਜਨ ਲਵੇ, ਨਾ ਕਿ ਮਤਲਬ ਇੱਕ ਕੋਈ ਡੈਮੋਕ੍ਰੈਟਿਕ, ਜਿਵੇਂ ਕਹਿੰਦੇ ਮੈਜੋਰਿਟੀ ਡਿਸੀਜਨ ਨਹੀਂ, ਪਰ ਕੰਸੈਂਸਸ 'ਚ ਡਿਸੀਜਨ ਲਵੇ। ਸੋ ਮਿਸਲ ਸਤਲੁਜ ਨੇ ਉਸੇ ਤਰੀਕੇ ਦਾ ਸਟਰਕਚਰ ਆਪਦਾ ਬਣਾਇਆ ਕਿ ਜਿਹੜਾ ਗਰੁੱਪ ਉੱਤੇ ਬੈਠਦਾ ਉਹ ਸਾਰਾ ਡਿਸੀਜਨ ਲੈਂਦੇ ਆ, ਪਰ ਉਹ ਡਿਸੀਜਨ ਸਰਬਸੰਮਤੀ ਦਾ ਹੁੰਦਾ, ਨਾ ਕਿ ਕਿਸੇ ਡੈਮੋਕ੍ਰੈਟਿਕ ਤਰੀਕੇ ਦਾ। ਪਰ ਵੱਡੇ ਏਰੀਏ ਦੇ ਵਿੱਚ ਇਸ ਤਰੀਕੇ ਦੇ ਆਈਡੀਆਜ਼ ਨੂੰ ਆਰਗੇਨਾਈਜੇਸ਼ਨ ਦੇ ਵਿੱਚ ਲਿਆਉਣਾ ਤੇ ਦੂਰ ਤੱਕ ਫਲੈਟ ਆਰਗੇਨਾਈਜੇਸ਼ਨ ਖੜ੍ਹੀ ਕਰਨ ਵਾਸਤੇ ਤੁਹਾਨੂੰ ਟੈਕਨੋਲੋਜੀ ਦੀ ਬਹੁਤ ਲੋੜ ਪੈਂਦੀ ਹੈ, ਕਿਉਂਕਿ ਭੂਗੋਲਿਕ ਖੇਤਰ ਵੱਡਾ ਹੋ ਜਾਂਦਾ, ਬੰਦਿਆਂ ਦੀ ਗਿਣਤੀ ਵੱਡੀ ਹੋ ਜਾਂਦੀ ਆ, ਤਾਂ ਕਈ ਵਾਰੀ ਕਿਸੇ ਇਲਾਕੇ 'ਚੋਂ ਆਵਾਜ਼ ਤੁਹਾਡੇ ਤੱਕ ਪਹੁੰਚਦੀ ਨਹੀਂ ਗੀ। ਸੋ ਸਾਰੀ ਜਗ੍ਹਾ ਪਹੁੰਚਾਉਣ ਵਾਸਤੇ ਟੈਕਨੋਲੋਜੀ ਦਾ ਬਹੁਤ ਵਰਤੋਂ ਆ। ਤਾਂ ਮਿਸਲ ਸਤਲੁਜ ਨੇ ਇੱਕ ਆਪਦੀ ਐਪ ਡਿਵੈਲਪ ਕੀਤੀ ਆ, ਉਹ ਐਪ ਰਾਹੀਂ ਅਸੀਂ ਰਜਿਸਟਰ ਕਰ ਰਹੇ ਹਾਂ। ਉਹ ਰਜਿਸਟ੍ਰੇਸ਼ਨ ਹੁਣ ਆਪਣਾ 1 ਅਪ੍ਰੈਲ ਤੋਂ ਬਾਅਦ ਸ਼ੁਰੂ ਕਰ ਦਾਂਗੇ ਅਸੀਂ। ਉਹਦੇ ਵਿੱਚ ਰਜਿਸਟ੍ਰੇਸ਼ਨ ਆਪਦੇ ਮੈਂਬਰਸ ਦੀ, ਉਹਨੇ ਕੋਈ ਓਪੀਨੀਅਨ ਦੇਣਾ, ਕੋਈ ਉਹਨੇ ਆਈਡੀਆ ਦੇਣਾ, ਕੋਈ ਥਾਟ ਦੇਣੀ ਆ, ਤਾਂ ਉਹਦੇ ਵਿੱਚ ਦੇ ਸਕਦੇ ਆ ਤੇ ਉਹਦਾ ਰਿਸਪੌਂਸ ਆਊਗਾ, ਲੋਕਾਂ ਦਾ ਬਹੁ ਸੰਮਤੀ ਸੰਗਤੀ ਰੂਪ 'ਚ ਫੈਸਲੇ ਲੈਣ ਵਾਸਤੇ ਉਹਦੀ ਸੌਖ ਰਹੂਗੀ। ਸੋ ਮੋਟੇ ਤੌਰ ਤੇ ਮੈਂ ਦੁਬਾਰਾ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਇਸ ਟਾਈਮ ਐਸੀ ਜਗ੍ਹਾ ਤੇ ਖੜ੍ਹਾ ਜਿਹਦੇ ਵਿੱਚ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਨਹੀਂ। ਜਿੰਨੀਆਂ ਪਾਰਟੀਆਂ ਬਾਹਰ ਦੀ ਗੱਲ ਕਰਦੀਆਂ, ਉਹ ਰਾਸ਼ਟਰਵਾਦ ਦੇ ਐਂਗਲ ਤੋਂ ਗੱਲ ਕਰ ਰਹੀਆਂ, ਉਹ ਇੰਡੀਅਨ ਨੈਸ਼ਨਲਿਜ਼ਮ ਦੇ ਐਂਗਲ ਕਰਦੀਆਂ, ਪਰ ਪੰਜਾਬ ਨੂੰ ਸੈਂਟਰਿਕ ਹੋ ਕੇ ਕੋਈ ਨਹੀਂ ਸੋਚ ਰਿਹਾ। ਮਿਸਲ ਸਤਲੁਜ ਦਾ ਇਹ ਤਹੱਈਆ ਹੈ ਕਿ ਵੀ ਮੁੜ ਅਕਾਲੀ ਲਹਿਰ ਨੂੰ ਜੀਵਤ ਕਰਨਾ ਤੇ ਉਹਨੂੰ ਖੜ੍ਹਾ ਕਰਕੇ ਪੰਜਾਬ ਨੂੰ ਉਸ ਦਿਸ਼ਾ ਵੱਲ ਲੈ ਕੇ ਜਾਣਾ। ਇਹ ਅਸੀਂ ਤੁਹਾਡੀਆਂ ਬਲੇਸਿੰਗਸ ਚਾਹੁੰਦੇ ਹਾਂ, ਤੁਹਾਡਾ ਆਸ਼ੀਰਵਾਦ ਚਾਹੁੰਦੇ ਹਾਂ ਕਿ ਅਸੀਂ ਇਹਨੂੰ ਸਿਰੇ ਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।